ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ। ਅੱਜ ਜਦੋਂ ਕੱਲ ਇੱਕ ਵਜੇ ਦੇ ਕਰੀਬ, ਠੀਕ ਆ, ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ, ਪੁਲਿਸ ਚੌਂਕੀ ਦੇ ਬਾਹਰ, ਕਿਸੇ ਪੁਲਿਸ ਵਾਲੇ ਦੀ ਗੱਡੀ 'ਚ, ਕਿਤੇ ਹੋਰ ਗ੍ਰਨੇਡ ਫਟੇ। ਕਦੇ ਗ੍ਰਨੇਡ ਦੀ ਗੱਲ ਜਿਹੜੀ ਆ ਉਹ ਪੰਜਾਬ 'ਚ ਨਹੀਂ ਆਈ ਸੀ। ਹੁਣ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲੇਜ਼ ਦੁਕਾਨ, ਟੌਇਜ਼ ਦੀ ਦੁਕਾਨ ਹੁੰਦੀ ਆ, ਖੇਡਾਂ ਦੇ ਖਿਡੌਣਿਆਂ ਦੀ ਦੁਕਾਨ ਹੁੰਦੀ ਆ, ਉਵੇਂ ਪੰਜਾਬ 'ਚ ਗ੍ਰਨੇਡ ਫਿਰ ਰਹੇ ਆ। ਦੂਜੀ ਗੱਲ, ਇਹ ਮਨੋਰੰਜਨ ਕਾਲੀਆ ਜੀ ਸਾਡੇ ਸਤਿਕਾਰਯੋਗ, ਕੱਲੇ ਬੀਜੇਪੀ ਦੇ ਨਹੀਂ, ਸਾਰੇ ਪੰਜਾਬ ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ, ਉਹਨਾਂ ਚੋਂ ਇੱਕ ਮਨੋਰੰਜਨ ਕਾਲੀਆ ਜੀ ਹੈ। ਤੇ ਇਹ ਮਨੋਰੰਜਨ ਕਾਲੀਆ ਜੀ ਉਸ ਸਮੇਂ ਦੇ ਆ ਜਦੋਂ ਪਹਿਲਾਂ ਕਾਲਾ ਦੌਰ ਪੰਜਾਬ 'ਚ ਸੀ, ਜਦੋਂ ਰੋਜ਼ ਗੋਲੀਆਂ, ਬੰਬ, ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ, ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ, ਅੰਦਰ ਆ ਕੇ ਤਕਰੀਬਨ ਪੰਜਾਹ ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਆ, ਕਿਚਨ ਆ, ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ, ਉਤਲੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ। ਮਨੋਰੰਜਨ ਕਾਲੀਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਏ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚ ਅਮਨ ਸ਼ਾਂਤੀ ਲਿਆਂਦੀ, ਅੱਜ ਜਾਣ ਬੁੱਝ ਕੇ, ਐਵੇਂ ਨਹੀਂ ਇਹ ਕੋਈ ਗੱਲ ਕਰੇ ਕਿ ਨਾ ਕਰੇ, ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ, ਅੱਜ ਟਾਰਗੇਟ ਕਰਕੇ ਦੁਸ਼ਮਣ ਨੇ, ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ, ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ। ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ, ਤਾਂ ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ ਪੰਜਾਬ 'ਚ। ਇਹ ਕਦੇ ਗੱਲਾਂ ਸੁਣਦੇ ਸੀਗੇ ਕਿਤੇ ਨੈਕਸਲਾਈਟ ਏਰੀਏ 'ਚ, ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ, ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ। ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਮਨੋਰੰਜਨ ਕਾਲੀਆ ਜੀ ਨੇ ਮੀਡੀਆ ਦੇ ਮੂਹਰੇ ਵੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮੈਂ ਡਟ ਕੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਖੜਾ ਹਾਂ।
ਤੇ ਪਰ ਜਦੋਂ ਪੁਲਿਸ ਆਉਂਦੀ ਆ, ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ, ਜਾ ਕੇ ਗਏ ਆ ਤਾਂ ਫੇਰ ਇੱਕ ਅੱਧੇ ਦੋ ਚਾਰ ਬੰਦੇ ਆਏ ਆ, ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ। ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ, ਕਿਸ ਤਰੀਕੇ ਨਾਲ ਚਕਨਾਚੂਰ ਉਹਨੇ ਜਿਹੜੀਆਂ ਏ ਉਹ ਦਰਵਾਜ਼ੇ, ਕੰਧਾਂ, ਬਿਲਡਿੰਗਾਂ ਕੀਤੀਆਂ ਏ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਇਹ ਕੋਈ ਬੁਰਾ ਸਮਝੇ ਕੋਈ ਚੰਗਾ ਸਮਝੇ, ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਰਕਾਰ 'ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ ਹੋ ਦਸ ਦਸ ਸਾਲ, ਉਦੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ? ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ। ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ ਚੱਕ ਕੇ ਮਾਰੇ, ਲਾ ਦੋ ਪੋਸਟਿੰਗ। ਇਹ ਕੋਈ ਇਹ ਸਰਕਾਰ ਦੀ ਮਰਜ਼ੀ ਆ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ, ਪਰ ਇਹ ਕੀ ਕਰਦੇ ਆ, ਉਹਨਾਂ ਨੂੰ ਲਾਇਆ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹਵਾ 'ਚ। ਤੁਸੀਂ ਆਈਏਐਸ ਆਈਪੀਐਸ ਅਫਸਰ ਦੱਸੋ ਤਾਂ ਸਹੀ, ਉਹਨਾਂ ਦਾ ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ? ਇੱਕੋ ਇੱਕ, ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ, ਇੱਕੋ ਇੱਕ ਸਰਦਾਰ ਪੱਗ ਵਾਲਾ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਇਹ ਅਫਸਰ ਆਈਏਐਸ, ਉਹ ਗੁਰਕੀਰਤ ਕਿਰਪਾਲ ਨੇ, ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਮਹਿਕਮਾ ਸੀ, ਉਹ ਹਵਾ 'ਚ ਨੇ। ਜਿਹੜਾ ਇੱਕੋ ਇੱਕ ਆਈਏਐਸ ਅਫਸਰ ਸਰਦਾਰ ਪੱਗ ਵਾਲਾ ਸੀ, ਅੱਜ ਉਹ ਲਾ ਕੇ ਹਵਾ 'ਚ ਨੇ, ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ। ਉਦੋਂ ਬਾਅਦ ਤੁਸੀਂ ਲਾ ਲਓ ਡੀਸੀ ਲੁਧਿਆਣੇ ਦੇ ਬਦਲੇ ਜੋਹਰਵਾਲ, ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ, ਹਵਾ 'ਚ ਨੇ। ਸੀਪੀ ਲੁਧਿਆਣਾ ਬਦਲੇ ਕੁਲਦੀਪ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ, ਉਹ ਹਵਾ 'ਚ ਆ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ ਪੰਜ ਸੱਤ ਇੰਟੈਲੀਜੈਂਸ, ਜਿਵੇਂ ਕਿਹਾ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਆ, ਕੋਈ ਅਫਸਰ ਟਿਕਣ ਤਾਂ ਦੇਣ। ਹਜੇ ਕੱਲ ਰਾਤ ਇਹਨਾਂ ਨੇ ਆਪਣਾ ਏਡੀਜੀਪੀ ਇੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ, ਕੌਣ ਰੱਖੂਗਾ ਖਬਰ ਇੱਥੇ? ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਏ ਉਹ ਜਲ ਰਿਹਾ ਏ, ਉਹ ਪੰਜਾਬ ਇਸ ਵੇਲੇ ਬਲ ਰਿਹਾ ਏ। ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀੋਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ, ਤੁਸੀਂ ਕੱਲ ਦੇਖਿਆ ਹਾਲਾਤ, ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐਂ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸਿਸੋਦੀਆ ਜੀ, ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ, ਐਂ ਡੰਡੀ ਘੁਮਾ ਰਹੇ ਆ, ਸਟਿੱਕ ਘੁਮਾ ਰਹੇ ਆ। ਤੇ ਨਾਲ ਹੋਰ ਸੁਣ ਲਓ, ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ। ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਨੌ ਹਲਕਿਆਂ ਦੇ, ਨੀਂਹ ਪੱਥਰ ਦੇਖ ਲਿਓ ਕੰਗ ਸਾਹਿਬ, ਕਿਤੇ ਵੀ ਉਹਨਾਂ ਦਾ ਨਾਮ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ। ਇਸ ਕਰਕੇ ਬਿਲਕੁਲ ਕੋਈ ਧਿਆਨ ਨਹੀਂ ਕਿਸੇ ਪਾਸੇ, ਸਿਰਫ ਪੰਜਾਬ ਨੂੰ ਲੁੱਟਣ ਲਈ ਉਹ ਆ ਗਏ ਨੇ। ਇਹ ਹਾਲਾਤ ਕਦੇ ਸ਼ਿਵ ਸੈਨਾ ਵਾਲਿਆਂ ਤੇ ਆ ਗਏ, ਉਹਨਾਂ ਨੂੰ ਇਹ ਬਣਾਤਾ ਸ਼ਿਵ ਸੈਨਾ ਵਾਲਿਆਂ ਨੂੰ ਵੀ ਨਹੀਂ ਜੀ ਨਹੀਂ, ਇਹ ਤਾਂ ਸਿਕਿਉਰਿਟੀ ਲੈਣ ਨੂੰ ਕਰਦੇ ਆ, ਇਸ ਕਰਕੇ ਆ ਉਹਨਾਂ ਦੇ ਬੰਬ ਇਸ ਕਰਕੇ ਇਸ ਹਵਾ 'ਚ ਰੋਲ ਦਿੰਦੇ ਹੋ। ਜੇ ਕਿਸੇ ਪੁਲਿਸ ਸਟੇਸ਼ਨ 'ਚ ਫਟਦਾ, ਉਹਨੂੰ ਝੂਠ ਬੋਲ ਦਿੰਦੇ ਹੋ ਵੀ ਨਹੀਂ ਨਹੀਂ ਜੀ, ਇਹ ਤਾਂ ਕੋਈ ਬੈਟਰੀ ਫਟ ਗਈ, ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫਟ ਗਿਆ। ਇਸ ਕਰਕੇ ਜਾਗੋ, ਇਹ ਪੰਜਾਬ ਨੂੰ ਦੁਬਾਰਾ ਅੱਗ 'ਚ ਨਾ ਲੈ ਕੇ ਜਾਓ। ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਦੇ ਫਰਸ਼ ਤੇ ਆ ਕੇ ਵੱਜੀ ਆ ਜਦੋਂ ਕਾਲੀਆ ਸਾਹਿਬ ਦੇ ਘਰੇ ਅੱਜ ਜਿਹੜਾ ਗ੍ਰਨੇਡ ਦਾ ਹਮਲਾ। ਇਹ ਤਾਂ ਸਾਡੇ ਘਰਾਂ 'ਚ ਆ ਵੜੇ, ਰਹਿ ਕੀ ਗੱਲ ਗਈ? ਤੇ ਜਿਹੜੀਆਂ ਸਿਕਿਉਰਿਟੀਆਂ ਕਿਹਨੂੰ ਦਿੱਤੀਆਂ ਜਾਂਦੀਆਂ ਏ? ਉਹ ਵਿਪਾਸਨਾ ਕਰਨ ਆਉਂਦੇ ਆ ਜਿਹੜੇ, ਉਹਨਾਂ ਨੂੰ ਕਾਹਦਾ ਖਤਰਾ ਜੀ? ਦਿੱਲੀ ਵਾਲੇ ਜਿਹੜੇ ਸਾਰੇ ਨੇ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ, ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ, ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ, ਉਹਨਾਂ ਤੋਂ ਤੁਸੀਂ ਵਾਪਸ ਲੈਂਦੇ ਹੋ। ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ, ਪਰ ਤੁਸੀਂ ਹਰ ਨੂੰ ਸੁਰੱਖਿਅਤ ਤਾਂ ਰੱਖੋ। ਉਹ ਜ਼ਿੰਮੇਵਾਰੀ ਕਿਹਦੀ ਆ? ਹੋਮ ਮਹਿਕਮਾ ਕਿਹਦੇ ਕੋਲ ਆ? ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਏ, ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ। ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾਲ ਫੜਿਆ ਜਾਂਦਾ ਜੀ, ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ। ਇਹਨਾਂ ਦਾ ਹਾਲ ਕੀ ਆ? ਮੈਂ ਨਹੀਂ, ਮੈਂ ਕਿਸੇ ਅਫਸਰ ਦੀ ਪੱਖਪਾਤ, ਮੈਂ ਉਹਦੇ ਹੱਕ 'ਚ ਨਹੀਂਗਾ, ਪਰ ਤੁਸੀਂ ਇਹ ਦੱਸੋ, ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ, ਕੌਣ ਇਹਨਾਂ ਦੇ ਲਈ ਕੰਮ ਕਰੂਗਾ? ਇਸ ਕਰਕੇ ਬਹੁਤ ਬੁਰਾ ਹਾਲ ਆ। ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਆਪ ਮਨੋਰੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ। ਇੱਕ ਹੋਮ ਮਿਨਿਸਟਰ ਗ੍ਰਹਿ